ਮੈਂ ਸਰਵਣ ਸਿੰਘ ਪੰਦੇਰ ਕਿਸਾਨ ਮਜ਼ਦੂਰ ਸ਼ਿਕਸ਼ਟ ਕਮੇਟੀ ਪੰਗਾਬ ਤੋਂ ਅੰਮ੍ਰਿਤਸਰ ਦੇ ਵਿੱਚ ਕੱਲ ਕਿਸਾਨ ਗੜੇ ਮਾਰੀ ਦਾ ਮੁਆਵਜ਼ਾ ਲੈਣ ਤੇ ਹੋਰ ਨਾ ਮੰਗਾਂ ਨੂੰ ਲੈ ਕੇ ਜਿਹੜਾ ਪ੍ਰਦਰਸ਼ਨ ਕਰਨਾ ਚਾਹੁੰਦੇ ਸੀ ਉਹਦੇ ਤੇ ਭਗਵੰਤ ਮਾਨ ਦੀ ਸਰਕਾਰ ਨੇ ਪੁਲਿਸ ਜ਼ਬਰ ਕਰਕੇ ਜੋ ਗ੍ਰਿਫਤਾਰੀਆਂ ਕੀਤੀ ਉਹਦੀਆਂ ਨਿੰਦਾ ਕਰਦੇ ਆ ਜਦੋਂ ਪੁਲਿਸ ਨਾਲ ਸਹਿਮਤੀ ਬਣ ਗਈ ਸੀ ਵੀ ਕਿਸੇ ਗਰਾਊਂਡ 'ਚ ਬਹਿ ਕੇ ਮੰਗ ਪੱਤਰ ਦੇਣਾ ਤੇ ਫਿਰ ਜ਼ਬਰਦਸਤ ਸਵਾਲ ਨਹੀਂ ਸੀ ਹੈਗਾ ਇਹ ਪੁਲਸ ਰਾਜ ਜਿਹੜਾ ਪੰਜਾਬ 'ਚ ਸਥਾਪਿਤ ਆ ਉਹਦੀ ਨਿਸ਼ਾਨਦੇਹੀ ਕਰਦਾ ਹੈਗਾ ਵਾ ਇਹਦੇ ਨਾਲ ਦੀ ਨਾਲ ਬੀਬੀਐਮਬੀ ਦੇ ਉੱਤੇ ਜਿਵੇਂ ਕੇਂਦਰ ਦੀਆਂ ਸਰਕਾਰਾਂ ਪੰਜਾਬ ਨਾਲ ਧੱਕਾ ਕਰਦੀਆਂ ਰਹੀਆਂ ਨੇ ਸਾਰੀ ਦੁਨੀਆ ਜਾਣਦੀ ਆ ਪਰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜਿਵੇਂ ਰਲ ਕੇ ਰਾਜਨੀਤੀ ਕੀਤੀ ਉਹਨੇ ਪਾਣੀ ਵਾਲੇ ਮਸਲੇ ਦੇ ਉੱਤੇ ਹੁਣ ਜਿਹੜਾ ਉਹ ਕੇਂਦਰੀ ਬਲਾਂ ਦਾ ਜਿਹੜਾ BBMP ਤੇ ਕਬਜ਼ਾ ਕਰਵਾ ਲਿਆ ਹੁਣ ਬਾਈ ਬਰੂਤ ਕਰਦੇ ਰਹੋ ਇਹ ਨਕਾਮੀ ਨੂੰ ਉਹ ਦੱਸੇ ਪੰਜਾਬੀਆਂ ਨੂੰ ਵਿੱਚ ਉਹ ਖੱਟਿਆ ਕੀ ਹੈਗਾ ਵਾ ਇਸ ਦੇ ਨਾਲ ਨਾਲ ਜਿਹੜਾ ਪੂਰੇ ਪੰਜਾਬ ਦੇ ਅੰਦਰ ਕਾਰਪੋਰੇਟ ਦੀਆਂ ਨੀਤੀਆਂ ਤਹਿਤ ਜਿਹੜਾ ਦੁਨੀਆ ਦੇ ਵਿੱਚ ਆਰਥਿਕ ਮਾਡਲ ਇਕਨੋਮਿਕਸ ਮਾਡਲ ਲੱਦਿਆ ਜਾ ਰਿਹਾ ਵੀ ਪਿੰਡਾਂ ਨੂੰ ਅਜਾੜ ਕੇ ਸਸਤੀ ਲੇਬਰ ਸ਼ਹਿਰਾਂ 'ਚ ਸਥਾਪਿਤ ਕਰਨੀਆਂ ਤੇ ਜਿਹੜਾ ਵੀ ਖੇਤੀ ਸੈਕਟਰ ਹੈ ਉੱਤੇ ਕਾਰਪੋਰੇਟ ਦਾ ਕਬਜ਼ਾ ਹੋਣਾ ਉਹਦੇ ਤਹਿਤ ਜਿਹੜਾ ਲੁਧਿਆਣੇ ਦਾ ਅਰਬਨ ਅਸਟੇਟ ਦਾ ਇਸ਼ੂ ਜਿਹੜਾ ਇੰਨਾ ਉੱਬਰ ਕੇ ਆ ਰਿਹਾ ਅੱਡ ਅੱਡ ਫਿਗਰਾਂ ਨੇ 24000 ਕਿੱਲਾ 36000 ਕਿੱਲਾ ਪਿੰਡਾਂ ਦੀ ਗਿਣਤੀ ਕੋ 44 ਕੋਟੀ ਕੋ 60 50 ਇਹ ਸਾਰਾ ਕੁਝ ਤੁਹਾਡੇ ਸਾਹਮਣੇ ਆ ਰਿਹਾ ਇਹ ਵੀ ਕੇਂਦਰ ਨਾਲ ਰਲ ਕੇ ਖੇਤੀ ਸੈਕਟਰ ਨੂੰ ਬਰਬਾਦ ਕਰਨ ਲਈ ਭਗਵੰਤਾਨ ਕਰਨ ਜਾ ਰਿਹਾ ਹਰ ਇਹ ਤੋਂ ਪਹਿਲਾਂ ਭਾਰਤ ਮਾਲਾ ਯੋਜਨਾ ਤਹਿਤ ਜਿਵੇਂ ਕਿਸਾਨਾਂ ਨੂੰ ਮੁਆਵਜ਼ਾ ਦਿੱਤੇ ਬਗੈਰ ਆਖੌਤੀ ਵਿਕਾਸ ਦੇ ਨਾਂ ਤੇ ਔਰ ਮੀਡੀਆ ਦੇ ਵਿੱਚ ਸਾਨੂੰ ਵਿਲਨ ਦੱਸਣਾ ਕਿ ਇਹ ਵਿਕਾਸ ਦੇ ਵਿਰੋਧੀ ਨੇ ਇਹ ਵਿਕਾਸ ਦਾ ਫਾਇਦਾ ਕਿਹਨਾਂ ਨੂੰ ਦੇਣਾ ਚਾਹੁੰਦੇ ਹੋ ਇਹ ਵੀ ਥੋੜਾ ਜਿਹਾ ਦੇਖ ਲਓ ਇਹ ਵੀ ਟੱਕਾ ਹੋ ਰਿਹਾ ਤੇ ਇਹਦਾ ਪੰਜਾਬੀਆਂ ਨੂੰ ਵਿਰੋਧ ਕਰਨਾ ਚਾਹੀਦਾ ਵਾ ਹੁਣ ਖਾਸ ਕਰਕੇ ਮੋਦੀ ਸਰਕਾਰ ਜੋ ਪਹਿਲੋਂ ਪਲਵਾਮਾ ਹੋਇਆ ਸੀ ਔਰ ਉਸ ਤੋਂ ਬਾਅਦ ਜੋ ਪਹਿਲਕਾਮ ਹੋਇਆ ਪਹਿਲਕਾਮ ਦੇ ਅਤਵਾਦੀ ਘਟਨਾ ਦੀ ਸਾਰੀ ਦੁਨੀਆ ਨੇ ਨਿੰਦਾ ਕੀਤੀ ਆ ਜਿਵੇਂ ਭਾਰਤ ਪਾਕਿਸਤਾਨ ਦੇ ਵਿੱਚ ਜੰਗੀ ਹਾਲਾਤ ਬਣੇ ਜਿਵੇਂ 트럼ਪ ਸਾਹਿਬ ਕਹਿੰਦੇ ਮੈਂ ਦਬਕਾ ਮਾਰ ਕੇ ਰੋਕ ਦਿੱਤੇ ਉਹਦੇ ਵਿੱਚ ਜਿਹੜੇ ਜਵਾਨ ਸ਼ਹੀਦ ਹੋਏ ਨਾਗਰਿਕ ਸ਼ਹੀਦ ਹੋਏ ਉਹਨਾਂ ਹੁਣ ਲਾਸ਼ਾਂ ਦੇ ਉੱਤੇ ਮੋਦੀ ਸਰਕਾਰ ਰਾਜਨੀਤੀ ਕਰ ਰਹੀ ਉਹ ਚੋਂ ਵੀ ਵੋਟਾਂ ਭਾਲਣ ਦਾ ਜੱਤਲ ਹੋ ਰਿਹਾ ਜੋ ਮੈਨੂੰ ਨਹੀਂ ਲੱਗਦਾ ਠੀਕ ਹੈਗਾ ਜਸਟਿਸ ਮਹਿਤਾਬ ਸਿੰਘ ਦੀ ਗਵਾਹੀ ਜਿਹੜੀ ਕਮੇਟੀ ਬਣੀ ਸੀ ਕਿਸਾਨਾਂ ਲਈ ਬੇਸ਼ੱਕ ਉਹ ਕਮੇਟੀ ਨੂੰ ਨਕਾਰਿਆ ਸੀ ਅੱਜ ਉਹਦੀਆਂ ਗੱਲਾਂ ਆ ਰਹੀਆਂ ਪੀ ਭਾਰਤ ਪੀ ਪੱਧਰ ਤੇ ਕਿਸਾਨ ਅ ਕਰਜ਼ਾ ਰਾਹਤ ਕਮਿਸ਼ਨ ਦੇਸ਼ ਵਿਆਪੀ ਬਣਾਉਂਦੀਆਂ ਗੱਲਾਂ ਆ ਰਹੀਆਂ ਨੇ ਇਹੀ ਗੱਲਾਂ ਅਸੀਂ ਪਹਿਲਾਂ ਰੱਖਿਆ ਸੀ ਵੀ ਕੇਰਲਾ ਨੇ ਬਹੁਤ ਸਾਰੀ ਫਸਲਾਂ ਤੇ ਲੀਗਲ ਗਰੰਟੀ ਕਾਨੂੰਨ ਦਿੱਤਾ ਹੈਗਾ ਅਰ ਅੱਜ ਇਹ ਮੰਗ ਫੇਰ ਉੱਬਰਵੀ ਆ ਵੀ ਕਿਸਾਨਾਂ ਮਜ਼ਦੂਰਾਂ ਨੂੰ ਐਮਐਸਪੀ ਲੀਗਲ ਗਰੰਟੀ ਕਾਨੂੰਨ ਦਿੱਤਾ ਜਾਵੇ ਤੇ ਕਰਜ਼ਾ ਮੁਕਤ ਕੀਤਾ ਜਾਵੇ ਭਾਵੇਂ ਇਹ ਕਮੇਟੀ ਵੀ ਚੰਗੀਆਂ ਸਿਫਾਰਿਸ਼ਾਂ ਕਰ ਦਵੇ ਕਿਸਾਨਾਂ ਲਈ ਫਿਰ ਕੀ ਹੋਊ ਸਰਕਾਰ ਨੇ ਪਹਿਲੋਂ ਵੀ ਤਾਂ ਡਾਕਟਰ ਸੁਆਮੀਨਾਥਨ ਕਮਿਸ਼ਨ ਦੀ ਰਿਪੋਰਟ ਸਾਡੇ ਹੱਕ ਚ ਆਈ ਹੋਈ ਆ ਆ ਸਾਡੀ ਉਹ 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 ਅਜੇ ਤੱਕ ਲਾਗੂ ਕਿਉਂ ਨਹੀਂ ਕੀਤੀ ਗਈ ਇਹ ਤੋਂ ਪਹਿਲੋਂ ਵੀ ਬਹੁਤ ਸਾਰੀਆਂ ਰਿਪੋਰਟਾਂ ਬਹੁਤ ਸਾਰੇ ਸੁਪਰੀਮ ਕੋਰਟ ਦੇ ਫੈਸਲੇ ਆਪਣੇ ਹੱਕ ਚ ਆ ਜਿਹੜੇ ਅਜੇ ਤੱਕ ਲਾਗੂ ਨਹੀਂ ਹੋਏ ਅਰੇ ਦੀ ਨਾਲ ਦੀ ਨਾਲ ਜੋ ਕਾਜਾ ਦੇ ਉੱਤੇ ਜੋ ਫਲਸਤੀਨੀਆ ਦੇ ਉੱਤੇ ਅਰ ਜੋ ਇਜ਼ਰਾਈਲ ਤੇ ਹਮਾਸ ਦਾ ਅਸਲ ਟਕਰਾਅ ਚੱਲ ਰਿਹਾ ਠੀਕ ਆ ਕੋਈ ਅੱਤਵਾਦੀ ਟਿਕਾਣੇ ਉੱਤੇ ਕੋਈ ਸਟੇਟ ਕਾਰਵਾਈ ਕਰਦਾ ਹੈ ਕਿ ਇਸ਼ੂ ਹੁੰਦਾ ਇਹਦੇ ਨਾਲ ਦੀਨ ਜਿਹੜੀ ਆਮ ਜਨਤਾ ਵਾ ਜਿਹੜੀ ਉੱਥੇ ਫلسطੀਨ ਦੀ ਫਸੀ ਪਈ ਆ ਜਿਹੜੀ ਭੁੱਖਮਰੀ ਨਾਲ ਮਰ ਰਹੀ ਆ ਅਰ ਜੁਆਨੋ ਸਮੇਤ ਬਹੁਤ ਸਾਰੇ ਮੁਲਕ ਉਤੇ ਮਾਨਵੀ ਆਧਾਰ ਤੇ ਸਹਾਇਤਾ ਭੇਜਣਾ ਚਾਹੁੰਦੇ ਆ ਹਸਪਤਾਲਾਂ ਵਿੱਚ ਦਵਾਈਆਂ ਮੁਲਕਿਆ ਰਾਸ਼ਨ ਉੱਥੇ ਇਸਰਾਈਲ ਦੀ ਜਿਹੜੀ ਗੁੰਡਾਗਰਦੀ ਆ ਉੱਥੇ ਆਮ ਲੋਕਾਂ ਨੂੰ ਰਾਸ਼ਨ ਨਾ ਜਾਣ ਦੇਣਾ ਭੁੱਖੇ ਮਰ ਲਈ ਮਜਬੂਰ ਕਰਨਾ ਏਡੀਬਿੰਦਿਆ ਕਰਦੇ ਪੂਰੀ ਦੁਨੀਆ ਨੂੰ ਭੁੱਖੇ ਮਰ ਰਹੇ ਲੋਕਾਂ ਕੋਲੇ ਸਪਲਾਈ ਪਹੁੰਚ ਜਾਵੇ ਇਹਦੀ ਹਮਾਇਤ ਕਰਨੀ ਚਾਹੀਦੀ ਆ ਧੰਨਵਾਦ